ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਈ ਦਿਨਾਂ ਤੋਂ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਰਮਚਾਰੀਆਂ ਦਾ ਗੁੱਸਾ ਉਸ ਸਮੇਂ ਹੋਰ ਭੜਕ ਗਿਆ ਜਦੋਂ ਸਵੇਰੇ ਪ੍ਰਦਰਸ਼ਨ ਕਰ ਰਹੇ ਕਰਮਚਾਰੀਆਂ ਦੇ ਉੱਪਰੋਂ ਹੀ ਉਪ ਕੁਲਪਤੀ ਹੋ ਕੇ ਨਿਕਲ ਗਏ। ਪ੍ਰਦਰਸ਼ਨਕਾਰੀਆਂ ਦਾ ਆਰੋਪ ਸੀ ਕਿ ਬੀਤੇ ਕਈ ਦਿਨਾਂ ਤੋਂ ਆਪਣੀ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਕਰਮਚਾਰੀਆਂ ਨੂੰ ਬਿਨਾਂ ਕਾਰਨ ਆਊਟ ਸਟੇਸ਼ਨਾਂ ਤੇ ਟਰਾਂਸਫਰ ਕਰਨ ਤੇ ਰੋਕ ਲਗਾਉਣਾ ਅਤੇ ਪ੍ਰਮੋਸ਼ਨ ਨੂੰ ਲੈ ਕੇ ਮੁੱਦਾ ਹੈ। ਲੇਕਿਨ ਅੱਜ ਉਪ ਕੁਲਪਤੀ ਪ੍ਰਦਰਸ਼ਨਕਾਰੀਆਂ ਦੇ ਉੱਪਰੋਂ ਤੋਂ ਗੁਜ਼ਰ ਕੇ ਚਲੇ ਗਏ, ਜਿਹਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਪਾਇਆ ਗਿਆ।
ਡੀਪੀਐਲ ਸਾਥੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਾਈਸ ਚਾਂਸਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਈਸ ਚਾਂਸਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇਹ ਜੋ ਸਾਡਾ ਰੋਸ ਧਰਨਾ ਚੱਲ ਰਿਹਾ ਵਾ, ਇਹਨੂੰ ਤਕਰੀਬਨ ਅੱਜ 38 ਦਿਨ ਹੋ ਚੁੱਕੇ ਨੇ। ਇਹ ਸਾਡੇ ਤਿੰਨੇ ਯੂਨੀਅਨਾਂ ਵੱਲੋਂ, ਜਿਹਦੇ ਵਿੱਚ PAU Employee Union, PAU Teacher Association ਤੇ PAU ਫੋਰਥ ਕਲਾਸ ਯੂਨੀਅਨ ਤੇ ਨਾਲ ਡੀਪੀਐਲ ਸਾਥੀ ਸਾਡੇ ਨਾਲ ਨੇ। ਇਹ ਧਰਨਾ ਜਿਹੜਾ ਵਾ, ਇਹ ਇੱਥੇ ਦੀ ਅਥਾਰਟੀ ਦੇ ਖਿਲਾਫ ਆ, ਕਿਉਂਕਿ ਇਹ ਅਥਾਰਟੀ ਸਾਡੀਆਂ ਜਿਹੜੀਆਂ ਡਿਮਾਂਡਾਂ ਨੇ, ਜੋ ਜਾਇਜ਼ ਡਿਮਾਂਡਾਂ ਨੇ, ਜਿਹਦੇ ਵਿੱਚ ਪ੍ਰਮੋਸ਼ਨਾਂ ਨੇ, ਪੰਜਾਬ ਸਰਕਾਰ ਨੇ ਸੀਨੀਅਰ ਅਸਿਸਟੈਂਟ ਬਣਾਉਣ ਲਈ ਚਿੱਠੀ ਕੱਢੀ ਹੋਈ ਆ ਵੀ 4 ਸਾਲ ਬਾਅਦ ਬਣਾਉਣੇ ਨੇ, ਇੱਥੇ 12-12 ਸਾਲ ਤੋਂ ਇਹ ਨਹੀਂ ਬਣਾ ਰਹੇ, ਪੋਸਟਾਂ ਸਾਡੇ ਖਾਲੀ ਪਈਆਂ ਨੇ। ਇਸੇ ਤਰ੍ਹਾਂ ਸਾਡੇ ਕਾਰ ਜੀਪ ਡਰਾਈਵਰ ਸਾਥੀ ਨੇ, ਉਹਨਾਂ ਦੀਆਂ ਪ੍ਰਮੋਸ਼ਨ ਦੀਆਂ ਪੋਸਟਾਂ ਨੇ ਜਿਹੜੀਆਂ ਸੁਪਰਵਾਈਜ਼ਰ ਦੀਆਂ ਵਧਾਉਣੀਆਂ ਸੀ, ਉਹ ਨਹੀਂ ਵਧਾਈਆਂ। ਇਸੇ ਤਰ੍ਹਾਂ ਸਾਡੇ ਏਐਸਆਈ ਸਾਥੀ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨ ਦੀਆਂ ਪੋਸਟਾਂ ਸੀ, ਉਹ ਖਤਮ ਹੋ ਗਈਆਂ ਨੇ। ਤੇ ਉਹਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਆਧਾਰ ਤੇ ਕਿਹਾ ਸੀ ਵੀ ਇਹ ਐਗਰੀਕਲਚਰ ਫੀਲਡ ਅਫਸਰ ਦੀਆਂ ਪੋਸਟਾਂ ਇਹਨਾਂ ਦੀਆਂ ਵਧਾਈਆਂ ਜਾਣ।
ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕ ਲਵਾਂਗੇ ਏਕੇ ਨਾਲ, ਏਕੇ ਨਾਲ, ਏਕੇ ਨਾਲ।
ਟਾਲ ਮਟੋਲ ਦੀ ਨੀਤੀ ਅਪਣਾਈ ਹੋਈ ਹੈ। ਸਾਡੇ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਰਹਿੰਦੀਆਂ ਨੇ, ਸਾਡੀ ਵਿਕਟਿਮਾਈਜੇਸ਼ਨ ਕੀਤੀ ਜਾਂਦੀ ਹੈ, ਸਾਡੇ ਸਾਥੀਆਂ ਨੂੰ ਬਾਹਰ ਆਊਟ ਸਟੇਸ਼ਨਾਂ ਤੇ ਬਗੈਰ ਕਿਸੇ ਕਾਰਨ ਬਹਾਨੇਬਾਜ਼ੀ ਲੈ ਕੇ ਬਦਲਿਆ ਜਾ ਰਿਹਾ ਹੈ। ਅਸੀਂ ਇਸ ਜਿਹੜੀ ਹੋ ਰਹੀ ਧੱਕੇਸ਼ਾਹੀ ਔਰ ਮੁਲਾਜ਼ਮਾਂ ਦੀਆਂ ਜਿਹੜੀਆਂ ਡਿਮਾਂਡਾਂ ਉਹ ਪੂਰੀਆਂ ਨਹੀਂ ਹੋ ਰਹੀਆਂ, ਜਿਹੜੀਆਂ ਪ੍ਰਮੋਸ਼ਨਾਂ ਵਗੈਰਾ ਰੋਕੀਆਂ ਹੋਈਆਂ ਨੇ, ਉਹ ਉਸ ਦੇ ਖਿਲਾਫ ਅਸੀਂ ਜਿਹੜਾ ਧਰਨਾ ਅਸੀਂ ਲਾਇਆ ਹੋਇਆ ਹੈ। ਤੇ ਅੱਜ ਅਸੀਂ ਜਿਹੜੀ ਇਹ ਰੈਲੀ ਹੈ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਕਰਾਂਗੇ। ਉਸ ਤੋਂ ਬਾਅਦ ਸਾਡਾ ਧਰਨਾ ਜਾਰੀ ਰਹੂਗਾ। ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਬਲਦੇਵ ਸਿੰਘ ਵਾਲੀਆ, ਉਹ ਲਾਸਟ ਵਿੱਚ ਅਗਲਾ ਜਿਹੜਾ ਪ੍ਰੋਗਰਾਮ ਉਹ ਦੇਣਗੇ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.